ਲੁਧਿਆਣੇ ਦੇ ਵਿੱਚ ਹੁਣੇ-ਹੁਣੇ ਜਿਮਨੀ ਚੋਣ ਹਲਕਾ West ਦੇ ਵਿੱਚ ਹੋ ਕੇ ਹਟੀ ਹੈ, ਜਿਸ ਦੇ ਵਿੱਚ ਸੰਜੀਵ ਅਰੋੜਾ ਨੇ ਬਾਜ਼ੀ ਮਾਰੀ ਸੀ। ਪਰ ਉਸ ਤੋਂ ਬਾਅਦ ਹਲਕਾ West ਦੇ ਵਿੱਚ ਸਰਗਰਮੀਆਂ ਇੱਕ ਵਾਰੀ ਫੇਰ ਤੇਜ਼ ਹੋ ਗਈਆਂ ਨੇ ਔਰ ਇਹ ਸਰਗਰਮੀਆਂ ਕਾਂਗਰਸ ਪਾਰਟੀ ਵੱਲੋਂ ਹੋਈਆਂ ਨੇ। ਦਰਅਸਲ ਬੀਤੇ ਦਿਨ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ Amrita Warring ਲੁਧਿਆਣਾ ਦੇ ਹਲਕਾ West ਦੇ ਸਰਾਭਾ ਨਗਰ ਇਲਾਕੇ ਦੇ ਵਿੱਚ ਆਏ ਸੀ, ਜਿੱਥੇ ਉਹਨਾਂ ਨੇ ਕਾਂਗਰਸ ਦੇ ਵਰਕਰਾਂ ਦੇ ਨਾਲ ਅਤੇ ਲੀਡਰਾਂ ਦੇ ਨਾਲ ਮੀਟਿੰਗ ਵੀ ਕੀਤੀ। ਗੌਰਤਲਬ ਹੈ ਕਿ ਇਸ ਮੀਟਿੰਗ ਦੇ ਵਿੱਚ ਲੁਧਿਆਣਾ ਕਾਂਗਰਸ ਦੇ ਸਾਬਕਾ ਪ੍ਰਧਾਨ ਪਵਨ ਦੀਵਾਨ ਮੌਜੂਦ ਸਨ ਅਤੇ ਕੁਝ ਦਿਨ ਪਹਿਲਾਂ ਦੀਵਾਲੀ ਦੇ ਅਤੇ ਗੁਰਪੁਰਬ ਦੇ ਵਧਾਈਆਂ ਦੇ ਉਹਨਾਂ ਦੇ ਬੋਰਡ ਲੱਗਣੇ ਵੀ ਹਲਕਾ West ਦੇ ਵਿੱਚ ਸ਼ੁਰੂ ਹੋ ਗਏ ਸੀ ਅਤੇ ਉਹ ਬੋਰਡਾਂ ਤੋਂ ਬਾਅਦ Amrita Warring ਉੱਥੇ ਪਹੁੰਚ ਗਏ ਨੇ। ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਇਸ ਮੀਟਿੰਗ ਦੇ ਵਿੱਚ ਹਲਕਾ West ਦੇ ਸਾਰੇ ਵਲੰਟੀਅਰ ਵੀ ਸੀ, ਵਰਕਰ ਵੀ ਸੀ, ਪਰ ਇੱਥੋਂ ਮੰਤਰੀ ਰਹੇ ਭਾਰਤ ਭੂਸ਼ਣ ਆਸ਼ੂ ਉਹ ਗੈਰ ਮੌਜੂਦ ਸਨ। ਚਰਚਾਵਾਂ ਚੱਲ ਰਹੀਆਂ ਨੇ ਕਿ ਇਹ ਸਿਆਸੀ ਸਮੀਕਰਨ ਲੱਗਦਾ ਕੁਝ ਬਦਲਦੇ ਜਾ ਰਹੇ ਨੇ, ਜਿਸ ਦੇ ਵਿੱਚ Amrita Warring ਖੁਦ ਆ ਕੇ ਮੀਟਿੰਗ ਕਰ ਰਹੇ ਨੇ ਅਤੇ ਕਾਂਗਰਸ ਦੇ ਲੁਧਿਆਣਾ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਪਵਨ ਦੀਵਾਨ ਉਹਨਾਂ ਦਾ ਉੱਥੇ ਸਵਾਗਤ ਕਰ ਰਹੇ ਨੇ। ਚਰਚਾ ਇਹ ਵੀ ਹੈ ਕਿ Amrita Warring ਨੇ ਆਪਣੇ ਫੇਸਬੁੱਕ ਤੇ ਉਹ ਤਸਵੀਰਾਂ ਵੀ ਸ਼ੇਅਰ ਨਹੀਂ ਕੀਤੀਆਂ, ਜਦਕਿ ਪਵਨ ਦੀਵਾਨ ਦੇ ਵੱਲੋਂ ਹਰੇਕ ਤਸਵੀਰ Amrita Warring ਦੇ ਨਾਲ ਉੱਥੇ ਸਾਂਝੀ ਕੀਤੀ ਗਈ। ਇੱਕ ਪਾਸੇ ਤਾਂ ਤਰਨਤਾਰਨ ਦੀਆਂ ਜਿਮਨੀ ਚੋਣਾਂ ਚੱਲ ਰਹੀਆਂ ਨੇ, ਦੂਜੇ ਪਾਸੇ ਲੁਧਿਆਣਾ ਦੇ ਹਲਕਾ West ਦੇ ਵਿੱਚ ਅਜਿਹੀਆਂ ਸਰਗਰਮੀਆਂ ਦਿਖਣੀਆਂ ਸ਼ੁਰੂ ਹੋ ਗਈਆਂ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਭਾਰਤ ਭੂਸ਼ਣ ਆਸ਼ੂ ਦੇ ਵਿਚਕਾਰ ਜੋ ਤਕਰਾਰ ਚੱਲ ਰਹੀ ਹੈ, ਉਹ ਤਾਂ ਜੱਗ ਜ਼ਾਹਿਰ ਹੀ ਹੈ। ਉਹ ਹੁਣ ਨਹੀਂ ਸਗੋਂ ਹਲਕਾ West ਦੀਆਂ ਜਿਮਨੀ ਚੋਣਾਂ ਦੇ ਵਿੱਚ ਵੀ ਉਹ ਤਕਰਾਰ ਦੇਖਣ ਨੂੰ ਮਿਲੀ ਸੀ। ਪਰ ਹੁਣ ਇੱਕ ਨਵੀਂ ਚਰਚਾ ਛਿੜ ਗਈ ਹੈ ਪਵਨ ਦੀਵਾਨ ਦੇ Amrita Warring ਦੇ ਨਾਲ ਮੀਟਿੰਗ ਕਰਨ ਤੇ, ਕਿ ਇਹ ਸਿਆਸੀ ਸਮੀਕਰਨ ਹੁਣ ਕਿੱਧਰ ਬਦਲ ਰਹੇ ਨੇ, ਕਿ ਰਾਜਾ ਵੜਿੰਗ ਹੁਣ ਪਵਨ ਦੀਵਾਨ ਨੂੰ ਅੱਗੇ ਕਰ ਰਹੇ ਨੇ। ਜੇਕਰ ਅੱਗੇ ਕਰ ਰਹੇ ਨੇ ਤਾਂ ਭਾਰਤ ਭੂਸ਼ਣ ਆਸ਼ੂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵਿਚਕਾਰ ਤਕਰਾਰ ਹੋਰ ਵਧਣ ਦੇ ਆਸਾਰ ਨੇ। ਹੁਣ ਅੱਗੇ ਜਾ ਕੇ ਹਲਕਾ West ਦੇ ਸਿਆਸੀ ਸਮੀਕਰਨ ਕੀ ਬਣਦੇ ਨੇ, ਇਹ ਸਮਾਂ ਦੱਸੇਗਾ। Bureau report, Janhetaishi.